ਮੇਰੇ ਸੱਜਣੋ, ਬੇਲੀਓ ਤੇ ਬਜ਼ੁਰਗੋ, ਮੈਂ ਹਾਂ ਲੋਕ ਦਾਸਤਾਨ ਲਿਖਾਰੀ ਸ਼ਾਇਰ ਨਜ਼ੀਰ ਸੁਲਤਾਨੀ ਤੇ ਤੁਸੀਂ ਵੇਖ ਰਹੇ ਹੋ Bittu Lehri YouTube channel. ਮੇਰੇ ਸੱਜਣੋ, Bittu Lehri ਚੈਨਲ ਪੇਸ਼ ਕਰਦਾ ਏ ਦਾਸਤਾਨ ਚਿੱਟਾ। ਇਹਦੇ ਲਿਖਾਰੀ ਨੇ Bittu Lehri, ਜਨਮ ਭੂਮੀ ਪਿੰਡ ਜੰਡਵਾਲਾ ਭੀਮੇ ਸ਼ਾਹ, ਕਰਮ ਭੂਮੀ ਪਿੰਡ ਲੱਖੋਵਾਲੀ, ਚੜ੍ਹਦਾ ਪੰਜਾਬ। ਤੇ ਇਸ ਦਾਸਤਾਨ ਦੀ ਫਰਮਾਇਸ਼ ਕਰਦੇ ਨੇ ਮੋਤਾ ਸਿੰਘ ਸਰਾਏ ਪੰਜਾਬੀ ਸੱਥ ਯੂਕੇ, ਚੜ੍ਹਦੇ ਪੰਜਾਬ ਤੋਂ ਡਾਕਟਰ ਨਿਰਮਲ ਸਿੰਘ ਪੰਜਾਬੀ ਸੱਥ ਲਾਂਬੜਾ, ਪਿੰਡ ਜੰਡਵਾਲਾ ਭੀਮੇ ਸ਼ਾਹ ਤੋਂ ਦੰਜੂ ਪਰਿਵਾਰ, ਸਰਪੰਚ ਮਹਿੰਦਰ ਪਾਲ, ਟੇਲਰ ਮਾਸਟਰ ਰਾਜ ਕੁਮਾਰ ਛਾਬੜਾ, ਢਾਣੀ ਹਰੀਪੁਰ ਤੋਂ ਰਮੇਸ਼ ਭੱਟੀ ਕੰਬੋਜ, ਪਿੰਡ ਧੌਲਾ ਤੋਂ ਸੰਦੀਪ ਮਾਲਵਾ, ਐਕਸੀਅਨ ਬਿਜਲੀ ਬੋਰਡ ਸਰਦਾਰ ਫੁੰਮਣ ਸਿੰਘ ਨੂਰਪੁਰੀ, ਪ੍ਰਿੰਸੀਪਲ ਐਫੀਸ਼ੀਐਂਟ ਕਾਲਜ ਜਲਾਲਾਬਾਦ ਪੱਛਮੀ ਤੋਂ ਗੁਲਦੀਪ ਬਰਾੜ, ਵਿਕਰਮ ਕੰਬੋਜ ਬਿਜਲੀ ਬੋਰਡ, ਪਿੰਡ ਲੱਖੋਵਾਲੀ ਤੋਂ ਮਾਸਟਰ ਅਜੀਤ ਕੰਬੋਜ, ਡਾਇਮੰਡ ਕਪੂਰ, ਜੰਮੂ ਤੋਂ ਰਮਨੀਕ ਸਿੰਘ, ਡਾਕਟਰ ਚੰਨੀ, ਡਾਕਟਰ ਗੁਰਚਰਨ, ਦਿਲਜੀਤ ਸਿੰਘ ਨੂਰਪੁਰ, ਸੁਭਾਸ਼ ਸੁਫੀ, ਅਰਾਈਆਂ ਵਾਲਾ ਰੋਡ ਜਲਾਲਾਬਾਦ ਤੋਂ ਵੇਜ਼ ਪੰਧੂ, ਰਜਿੰਦਰ ਮਹਿਰੋਕ, ਸੰਜੇ ਕੁਮਾਰ, ਟਾਹਲੀ ਵਾਲਾ ਬੋਦਲਾ ਤੋਂ ਮਾਸਟਰ ਅਮੀਰ ਚੰਦ ਕੰਬੋਜ, ਭੁਪਿੰਦਰ ਸਿੰਘ, ਕੈਲਾਸ਼ ਬਹਾਦਰ, ਪੈਂਟਾ ਫਾਜ਼ਿਲਕਾ, ਰਮੇਸ਼ ਦੀਵਾਨਾ, ਸਰਸਾ ਰਾਣੀਆਂ ਤੋਂ ਕੇਵਲ ਸਾਮਾ, ਭਜਨ ਲਾਲ, ਕੈਨੇਡਾ ਤੋਂ ਤਾਰਾ ਸਿੰਘ ਢਿੱਲੋਂ, ਰਾਜਸਥਾਨ ਤੋਂ ਗੁਰਦਿਆਲ ਸਿੰਘ ਇਨਸਾਨ, ਬਠਿੰਡੇ ਤੋਂ ਦਲੀਪ ਸਿੰਘ, ਚੰਡੀਗੜ੍ਹ ਤੋਂ ਹਰਵਿੰਦਰ ਸਿੰਘ, ਹਰਿਆਣਾ ਇੰਡੀਆ ਤੋਂ ਜਗਜੀਤ ਸਿੰਘ, ਯੂਨਾਨ ਗਰੀਸ ਤੋਂ ਮੂਸਾ ਭਾਈ, ਇਟਲੀ ਤੋਂ ਚੌਧਰੀ ਆਮਰ ਵਿਰਕ ਬੁਤਾਲੀਆ, ਇੰਗਲੈਂਡ ਤੋਂ ਬਲਬੀਰ ਸਿੰਘ ਕੰਵਲ, ਸਪੇਨ ਤੋਂ ਸ਼ਬੀਰ ਹੁਸੈਨ ਆਜ਼ਾਦ, ਸਾਈਪਰਸ ਤੋਂ ਆਮਰ ਚੀਮਾ, ਨਾਰਵੇ ਤੋਂ ਤਸੱਵਰ ਅਜ਼ੀਜ਼ ਵੜੈਚ, ਪਿੰਡ ਲੱਦੜ ਸ਼ਰੀਫ ਤੋਂ ਸਾਜਦ ਇਕਬਾਲ ਨੰਨਾ, ਮਹਿਰਾਬਪੁਰ ਸਿੰਧ ਤੋਂ ਮੁਹੰਮਦ ਅਕਰਮ ਥਿੰਦ, ਸ਼ਾਹਕੋਟ ਤੋਂ ਪ੍ਰੋਫੈਸਰ ਅਮਜਦ ਪਰਵੇਜ਼ ਧੱਜੂ, ਫੈਸਲਾਬਾਦ ਸਮੁੰਦਰੀ ਰੋਡ ਤੋਂ ਯਾਕੂਬ ਕੰਬੋਜ। ਤੇ ਮੇਰੇ ਸੱਜਣੋ, ਹੁਣ ਆਉਨੇ ਆਂ ਅਸੀਂ ਆਪਣੀ ਅੱਜ ਦੀ ਦਾਸਤਾਨ ਵੱਲੇ। ਚਿੱਟਾ ਇੱਕ ਐਸਾ ਲਾਹਨਤੀ ਨਸ਼ਾ ਏ ਜਿਨ੍ਹੇ ਕਈ ਮਾਵਾਂ ਦੇ ਜਵਾਨ ਪੁੱਤਰ ਖੋਹ ਲਏ, ਭੈਣਾਂ ਦੇ ਵੀਰ ਤੇ ਸੁਹਾਗਣਾਂ ਦੇ ਸੁਹਾਗ ਉਜਾੜ ਦਿੱਤੇ। ਇਹ ਚਿੱਟਾ ਖਬਰੇ ਕਿਹੜੇ ਬਦਬਖਤ ਸਾਡੇ ਦੇਸ਼ ਵਿੱਚ ਲੈ ਕੇ ਆਏ, ਜਿਨ੍ਹੇ ਸਾਡੀ ਜਵਾਨ ਪੀੜ੍ਹੀ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ। ਤੇ ਅੱਜ ਸਾਨੂੰ ਇਸ ਚਿੱਟੇ ਦੀ ਵਜ੍ਹਾ ਤੋਂ ਘਰ ਘਰ ਵੈਣ ਪੈਂਦੇ ਸੁਣਾਈ ਦਿੰਦੇ ਨੇ। ਜਾਣਾ ਤੇ ਬਰਹੱਕ ਏ, ਪਰ ਚਿੱਟੇ ਦੀ ਵਜ੍ਹਾ ਤੋਂ ਸਿਸਕ ਸਿਸਕ ਕੇ ਮਰਨਾ ਕਬੂਲ ਨਹੀਂ। ਇਹਨੂੰ ਦੇਸ਼ ਵਿੱਚ ਵਾੜਨ ਵਾਲੇ ਇਹ ਕਿਉਂ ਨਹੀਂ ਸੋਚਦੇ? ਪੈਸੇ ਦੇ ਲਾਲਚ ਵਿੱਚ ਉਹਨਾਂ ਨੇ ਮੌਤ ਦਾ ਕਾਰੋਬਾਰ ਕੀਤਾ ਏ। ਅੱਜ ਕਿਸੇ ਦੀ ਮਾਂ ਕੋਲੋਂ ਉਹਦਾ ਪੁੱਤਰ ਖੋਹਿਆ ਏ ਤੇ ਕੱਲ੍ਹ ਉਹਨਾਂ ਦੀ ਆਪਣੀ ਮਾਂ ਵੈਣ ਪਾਉਂਦੀ ਨਜ਼ਰ ਆਵੇਗੀ। ਇਹ ਦਾਸਤਾਨ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਕ ਭੱਟੀ ਬਾਗ ਮੋੜ ਵਾਲੇ। ਰਿਕਾਰਡ ਕਰਦੇ ਨੇ ਲਾਲਾ ਜੀ ਤੇ ਲਿਖਦੇ ਨੇ Bittu Lehri, ਜੰਡ ਵਾਲਾ ਭੀਮੇ ਸ਼ਾਹ, ਚੜ੍ਹਦੇ ਪੰਜਾਬ ਤੋਂ।
ਜਿਹੜਾ ਮੌਤਾਂ ਵੰਡਦਾ ਫਿਰਦਾ ਏ, ਕਿੱਥੋਂ ਆਇਆ ਤੇ ਕੇਸ ਕਲਾਇਆ ਚਿੱਟਾ। ਜਿਹੜੇ ਬਣੇ ਸੁਦਾਗਰ ਚਿੱਟੇ ਦੇ ਜੀ, ਉਹਨਾਂ ਵਾਸਤੇ ਹੈ ਸਰਮਾਇਆ ਚਿੱਟਾ। ਚਿੱਟੇ ਕਲਰ ਨੇ ਖਾਧਾ ਧਰਤੀ ਨੂੰ, ਹੱਡ ਮਾਸ ਉੱਤੇ ਹੈ ਛਾਇਆ ਚਿੱਟਾ। ਇੱਥੇ ਕੁਰਸੀ ਦੀ ਖਾਤਰ ਲੋਕਾਂ ਨੇ ਕਿਸੇ ਢੰਗ ਦੇ ਨਾਲ ਪਰਨਾਇਆ ਚਿੱਟਾ। ਰਾਖੀ ਚੋਰਾਂ ਦੀ ਚੋਰ ਇੱਥੇ ਕਰਦੇ, ਇੱਥੇ ਕਰਦੇ, ਹਾਏ ਇੱਥੇ ਕਰਦੇ, ਘਰ ਬਹਿ ਕੇ ਜਿੰਨਾ ਸਦਵਾਇਆ ਚਿੱਟਾ। ਹੁਕਮਰਾਨ ਵੀ ਕਿਉਂ ਨਾ ਰੋਕਣ ਇਹਨੂੰ, ਕਿਉਂ ਡੇਰਾ ਜੀਆਨ ਜਮਾਇਆ ਚਿੱਟਾ। ਕੋਹੜੀ ਦੋ ਜਹਾਨ ਦੇ ਹੋ ਜਾਸਣ, ਜਾਣ ਬੁੱਝ ਕੇ ਜਿਨ੍ਹਾਂ ਨੇ ਵਧਾਇਆ ਚਿੱਟਾ। ਸੱਦਾ ਮੌਤ ਕੋਲ ਆਪੇ ਪਹੁੰਚ ਜਾਂਦਾ, ਜਿਸ ਹੇਠ ਸਰਾਣੇ ਲੁਕਾਇਆ ਚਿੱਟਾ। ਅੱਲਾ ਵੱਲੋਂ ਦੁਰਕਾਰੇ ਉਹ ਹੁੰਦੇ, ਉਹ ਹੁੰਦੇ, ਹਾਏ ਉਹ ਹੁੰਦੇ, ਜਿਨ੍ਹਾਂ ਇੱਕ ਤੋਂ ਦੂਜੇ ਪਹੁੰਚਾਇਆ ਚਿੱਟਾ। ਕਦੇ ਹੋਣਾ ਨੀ ਭਲਾ ਜੀ ਗੱਦਾਰ ਜਿਹੜੇ, ਜਿੰਨੇ ਕਿਸੇ ਜਵਾਨ ਨੂੰ ਲਾਇਆ ਚਿੱਟਾ। ਔਖਾ ਰੇਤ ਤੇ ਸੌਖਾ ਮਿਲੇ ਚਿੱਟਾ, ਥਾਂ ਥਾਂ ਪਿਆ ਚਮਕਾਇਆ ਚਿੱਟਾ। ਚਿੱਟਾ ਆਪ ਤੇ ਚਿੱਟੇ ਸੰਗ ਯਾਰੀ, ਜਿਹਦੀ ਸਮਝ ਮੌਤ ਬੁਲਾਇਆ ਚਿੱਟਾ। ਚਿੱਟੇ ਬੱਦਲਾਂ ਚੋਂ ਮੀਂਹ ਵਸਦਾ ਨਹੀਂ, ਇਹ ਕਰਦਾ ਘਰ ਦਾ ਸਫਾਇਆ ਚਿੱਟਾ। ਜਿਹਨੂੰ ਲੱਗ ਜਾਂਦਾ ਮਦਹੋਸ਼ ਕਰਦਾ, ਉਸ ਬੰਦੇ ਦਾ ਹੋਸ਼ ਭੁਲਾਇਆ ਚਿੱਟਾ। ਕਾਲਾ ਮੂੰਹ ਕੀਤਾ ਉਸ ਆਪਣਾ ਜੀ, ਆਪਣਾ ਜੀ, ਹਾਏ ਆਪਣਾ ਜੀ, ਜਿੰਨੇ ਖੋਲ ਕਿਸੇ ਨੂੰ ਵਹਾਇਆ ਚਿੱਟਾ। ਚਿੱਟਾ ਜ਼ਹਿਰ ਮੌਤ ਪੈਗਾਮ ਦਿੰਦਾ, ਕਿਉਂ ਨਾ ਕਿਸੇ ਨੂੰ ਸਮਝੇ ਆਇਆ ਚਿੱਟਾ।
ਮੇਰੇ ਸੱਜਣੋ, ਜਿਵੇਂ ਚਿੱਟੇ ਬੱਦਲਾਂ ਵਿੱਚੋਂ ਕਦੀ ਮੀਂਹ ਨਹੀਂ ਪੈਂਦਾ, ਇੰਜ ਹੀ ਚਿੱਟਾ ਸਾਨੂੰ ਮੌਤ ਤੋਂ ਸਿਵਾ ਹੋਰ ਕੁਝ ਨਹੀਂ ਦੇ ਸਕਦਾ। ਜਿਵੇਂ ਚਿੱਟਾ ਕੱਲਰ ਜ਼ਮੀਨ ਨੂੰ ਖਾ ਜਾਂਦਾ ਏ ਤੇ ਉਸ ਥਾਂ ਤੇ ਕਦੀ ਫਸਲ ਨਹੀਂ ਉੱਗੀ, ਇਹ ਚਿੱਟਾ ਵੀ ਇਨਸਾਨਾਂ ਦੀ ਨਸਲ ਨੂੰ ਖਾਈ ਜਾਂਦਾ ਏ। ਚਿੱਟੇ ਦਾ ਕਾਰੋਬਾਰ ਕਰਨ ਵਾਲੇ ਇਹ ਕਿਉਂ ਨਹੀਂ ਸੋਚਦੇ ਭਈ ਅਸੀਂ ਲੋਕਾਂ ਦੇ ਘਰ ਉਜਾੜ ਕੇ ਕਦੋਂ ਤੱਕ ਸੁਖੀ ਬੈਠੇ ਰਵਾਂਗੇ? ਮੇਰੇ ਨੌਜਵਾਨੋ, ਜੇ ਤੁਸੀਂ ਨਸ਼ਾ ਹੀ ਕਰਨਾ ਏ ਤੇ ਮੌਤ ਦਾ ਨਸ਼ਾ ਕਿਉਂ? ਜ਼ਿੰਦਗੀ ਦਾ ਨਸ਼ਾ ਕਰੋ। ਵੀਰਾਨ ਧਰਤੀ ਤੇ ਰੁੱਖ ਲਾ ਕੇ ਇਹਨੂੰ ਆਬਾਦ ਕਰੋ, ਜਿਹੜੇ ਤੁਹਾਨੂੰ ਜੀਣ ਲਈ ਆਕਸੀਜਨ ਦਿੰਦੇ ਨੇ, ਜ਼ਮੀਨ ਨੂੰ ਜ਼ਰਖੇਜ਼ ਕਰਨ ਲਈ ਤੁਹਾਡੀ ਮਦਦ ਕਰਦੇ ਨੇ। ਧਰਤੀ ਦੀ ਹਰਿਆਲੀ ਵੇਖ ਕੇ ਸਾਡੀ ਆਉਣ ਵਾਲੀ ਪੀੜ੍ਹੀ ਵੀ ਤਾਜ਼ਾ ਹਵਾ ਵਿੱਚ ਸਾਹ ਲੈ ਸਕੇਗੀ ਤੇ ਦੁੱਖਾਂ ਤੋਂ ਨਿਜਾਤ ਪਾਵੇਗੀ। ਸਾਡੇ ਨੌਜਵਾਨ ਹੱਥਾਂ ਵਿੱਚ ਕਲਮ ਕਿਤਾਬ ਫੜਨ ਦੀ ਥਾਂ ਚਿੱਟੇ ਦੀ ਪੁੜੀ ਨਾ ਫੜਨ, ਸੋਹਣਾ ਲਿਬਾਸ ਪਾਉਣ ਦੀ ਥਾਂ ਗੰਦੇ ਤੇ ਲੀਰਾਂ ਹੋਏ ਕੱਪੜੇ ਨਾ ਪਾਉਣ, ਲੋਕ ਉਹਨਾਂ ਤੋਂ ਨਫ਼ਰਤ ਨਾ ਕਰਨ, ਉਹ ਚੋਰ ਉਚੱਕੇ ਤੇ ਜ਼ਮੀਨਾਂ ਵੇਚਣ ਵਾਲੇ ਨਾ ਬਣਨ, ਸਗੋਂ ਇਸ ਧਰਤੀ ਨੂੰ ਪਿਆਰ ਕਰਨ, ਮਾਵਾਂ ਵਾਸਤੇ ਦੁੱਖ ਨਾ ਬਣਨ ਤੇ ਭੈਣਾਂ ਦਾ ਸਹਾਰਾ ਬਣਨ ਤੇ ਆਪਣੇ ਬੱਚਿਆਂ ਨੂੰ ਵੀ ਖੁਸ਼ੀਆਂ ਦੇਣ ਵਾਲੇ ਬਣਨ। ਇਸ ਤੋਂ ਅੱਗੇ ਦੀ ਦਾਸਤਾਨ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਸਾਦਕ ਭੱਟੀ ਬਾਗ ਮੋੜ ਵਾਲੇ।
ਘਰ ਬਾਰ ਤੇ ਰਿਸ਼ਤੇ ਖੋਹ ਲੈਂਦਾ, ਖੋਹ ਲੈਂਦਾ, ਹਾਏ ਖੋਹ ਲੈਂਦਾ, ਨਾੜੀਂ ਆਪ ਜਿਨ੍ਹਾਂ ਨੇ ਪਾਇਆ ਚਿੱਟਾ। ਕਈ ਹੋਈਆਂ ਸੁਹਾਗਣਾਂ ਰੰਡੀਆਂ ਨੇ, ਜਿਸ ਲਾੜੇ ਨੇ ਡੋਜ਼ ਵਧਾਇਆ ਚਿੱਟਾ। ਸੁੱਕੀ ਥਾਂ ਤੇ ਪੈਰ ਤਲਕਾ ਦਿੰਦਾ, ਜਿਸ ਕੱਪੜੇ ਵਾਂਗ ਹੰਢਾਇਆ ਚਿੱਟਾ। ਚਿੱਟੇ ਨਿਗਲ ਜਵਾਨੀਆਂ ਕਈ ਲਈਆਂ, ਠੱਲ ਪਈ ਨਾ ਦੂਨ ਸਵਾਇਆ ਚਿੱਟਾ। ਇੱਥੇ ਬੁੱਝੇ ਨੇ ਕਈ ਮੈਂ ਚਿਰਾਗ ਡਿੱਠੇ, ਚਿਰਾਗ ਡਿੱਠੇ ਹੈ ਚਿਰਾਗ ਡਿੱਠੇ, ਜਿਹੜੇ ਵਿੱਚ ਗਰਾਂ ਦੇ ਆਇਆ ਚਿੱਟਾ। ਚਿੱਟੇ ਚੀਟੇ ਉਹ ਟੱਬਰ ਜੀ ਲਾਈ ਜਾਂਦੇ, ਜਿਨ੍ਹਾਂ ਘਰ ਦੇ ਵਿੱਚ ਬੁਲਾਇਆ ਚਿੱਟਾ। ਵੈਣ ਪੁੱਤਰ ਦੀ ਲਾਸ਼ ਤੇ ਮਾਂ ਕਰਦੀ, ਜਿੰਨੇ ਖੂਨ ਦੀ ਥਾਂ ਤੇ ਵਗਾਇਆ ਚਿੱਟਾ। ਢਾਹ ਬਾਪ ਦੀ ਸੀਵੇ ਨੂੰ ਹੁਲਾ ਦਿੰਦੀ, ਮੂਲ ਸਣੇ ਵਿਆਜ ਲੈ ਆਇਆ ਚਿੱਟਾ। ਪੰਡ ਦਰਦਾਂ ਦੀ ਸੀਨੇ ਲੈ ਰੋਂਦੀ, ਜਿਹੜੀ ਭੈਣ ਦਾ ਵੀਰ ਮੁਕਾਇਆ ਚਿੱਟਾ।
ਇਸ ਚਿੱਟੇ ਨੇ ਦਿੱਤਾ ਕਫਨ ਚਿੱਟਾ, ਬੇਵਕਤੀ ਮੌਤ ਲਿਆਇਆ ਚਿੱਟਾ। ਚਿੱਟੇ ਕਫਨ ਉੱਤੇ ਚਿੱਟਾ ਆਣ ਬੈਠਾ, ਆਣ ਬੈਠਾ, ਹਾਏ ਆਣ ਬੈਠਾ। Bittu Lehri ਨੇ ਤੋੜ ਸਮਝਾਇਆ ਚਿੱਟਾ। ਬਿੱਟੂ ਪਿਆ ਜੇ ਮੋੜਨਾ ਇਸ ਚਿੱਟੇ, ਇਹ ਤੇ ਕਰਸੀ ਈ ਸਭ ਸਫਾਇਆ ਚਿੱਟਾ। ਜਿਹੜੇ ਰੋਕਣ ਭਲੇ ਉਹਦੇ ਹੋਣ ਲੱਖਾਂ, ਹੋਣ ਲੱਖਾਂ, ਹਾਏ ਹੋਣ ਲੱਖਾਂ, ਲੱਖੂ ਵਾਲੀਆ ਜਿਸ ਦਫਨਾਇਆ ਚਿੱਟਾ। ਜਿਹੜਾ ਕਰਦਾ ਨਸਲਾਂ ਨਾਸ਼ ਇੱਥੇ, ਕਰੇ ਉਹਦਾ ਕੋਈ ਨਾਸ਼ ਸਫਾਇਆ ਚਿੱਟਾ। ਚਿੱਟੇ ਨਾਲ ਯਾਰੀ ਜਿਸ ਲਾਈ ਇੱਥੇ, ਬਣ ਮੌਤ ਤੋਂ ਗਲ ਨੂੰ ਆਇਆ ਚਿੱਟਾ। ਲਿਖੇ Bittu Lehri ਏ ਜੰਡ ਵਾਲਾ, ਸਾਦਕ ਭੱਟੀ ਨੇ ਗਾ ਕੇ ਸੁਣਾਇਆ ਚਿੱਟਾ। ਲਿਖੇ Bittu Lehri ਏ ਜੰਡ ਵਾਲਾ, ਸਾਦਕ ਭੱਟੀ ਨੇ ਗਾ ਕੇ ਸੁਣਾਇਆ ਚਿੱਟਾ।
ਮੇਰੇ ਸੱਜਣੋ, ਬੇਲੀਓ ਤੇ ਬਜ਼ੁਰਗੋ, ਜੇ ਇਸ ਚਿੱਟੇ ਜ਼ਹਿਰ ਦੇ ਨਸ਼ੇ ਨੂੰ ਨਾ ਰੋਕਿਆ ਗਿਆ ਤੇ ਕਿਤੇ ਇਹਦੀ ਨਜ਼ਰ ਔਰਤਾਂ ਤੇ ਨਾ ਆ ਪਵੇ। ਜੇ ਇਹਦੀ ਇੱਥੇ ਰੋਕਥਾਮ ਨਾ ਹੋਈ ਤੇ ਸਾਡੀਆਂ ਪੀੜ੍ਹੀਆਂ ਅੱਗੇ ਵਧਣ ਤੋਂ ਰੁਕ ਜਾਣਗੀਆਂ ਤੇ ਇਸ ਧਰਤੀ ਤੇ ਥਾਂ ਥਾਂ ਹੱਡਾ ਰੋੜੀ ਬਣਨੀ ਵੀ ਯਕੀਨੀ ਹੋ ਜਾਵੇਗੀ। ਇੱਕ ਦਿਨ ਇਸ ਚਿੱਟੇ ਨਸ਼ੇ ਦੀ ਲੱਗੀ ਅੱਗ ਉਹਨਾਂ ਘਰਾਂ ਨੂੰ ਵੀ ਸਾੜ ਕੇ ਸੁਆਹ ਕਰ ਦੇਵੇਗੀ, ਜਿਨ੍ਹਾਂ ਨੇ ਇਸ ਅੱਗ ਨਾਲ ਕਈ ਘਰ ਸਾੜ ਫੂਕ ਦਿੱਤੇ ਨੇ। ਸਾਡੇ ਨੌਜਵਾਨਾਂ ਨੂੰ ਚਾਹੀਦਾ ਏ ਇਸ ਮੌਤ ਵੰਡਣ ਵਾਲੇ ਨਸ਼ੇ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ ਦੀਆਂ ਬਹਾਰਾਂ ਨੂੰ ਮੌਤ ਦੀ ਵਾਦੀ ਵਿੱਚ ਨਾ ਲੈ ਜਾਣ। ਇਹਨਾਂ ਪੈਸੇ ਦੇ ਭੁੱਖੇ ਨਸ਼ਾ ਵੇਚਣ ਵਾਲੇ ਸੌਦਾਗਰਾਂ ਦਾ ਕਾਰੋਬਾਰ ਠੱਪ ਦੇਣ। ਮੇਰੇ ਸੱਜਣੋ, ਇਹ ਸੀ ਸਾਡੀ ਅੱਜ ਦੀ ਦਾਸਤਾਨ ਤੇ ਇਹਦੇ ਨਾਲ ਹੀ Bittu Lehri ਚੈਨਲ ਵੱਲੋਂ ਸ਼ਾਇਰ ਨਜ਼ੀਰ ਸੁਲਤਾਨੀ, ਦਾਸਤਾਨ ਲਿਖਾਰੀ Bittu Lehri ਤੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਕ ਭੱਟੀ ਤੇ ਰਿਕਾਰਡਿਸਟ ਲਾਲਾ ਜੀ ਨੂੰ ਇਜਾਜ਼ਤ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਚੰਗੇ ਚੰਗੇ ਕਮੈਂਟ ਕਰੋ। ਅਸੀਂ ਫੇਰ ਕਿਸੇ ਨਵੀਂ ਦਾਸਤਾਨ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਉਦੋਂ ਤੱਕ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।